ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਉਮੀਦ ਹੈ ਤੁਸੀਂ ਠੀਕ ਹੋਵੋਗੇ। ਅੱਜ ਆਪਾਂ ਪੜ੍ਹਦੇ ਹਾਂ ਭਾਈ ਵੀਰ ਸਿੰਘ ਦੀ ਅਗਲੀ ਰਚਨਾ ਬਿਨ ਫਸਾ ਦਾ ਫੁੱਲ। ਇਹ ਇੱਕ ਫੁੱਲ ਰਾਹੀਂ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ ਕਿ ਸਾਡੇ ਅੰਦਰ ਜੋ ਵੀ ਗੁਣ ਹੁੰਦੇ ਨੇ, ਉਹ ਆਪਣੇ ਆਪ ਜਿਹੜੇ ਆ ਬਾਹਰ ਆ ਜਾਂਦੇ ਨੇ। ਅਸੀਂ ਕਿੰਨਾ ਵੀ ਆਪਣੇ ਗੁਣਾਂ ਨੂੰ ਛੁਪਾ ਕੇ ਰੱਖੀਏ, ਲੁਕੋ ਕੇ ਰੱਖੀਏ, ਕਿ ਉਹ ਗੁਣ ਜਿਹੜੇ ਨੇ ਆਪਣੇ ਆਪ ਉਜਾਗਰ ਹੋ ਜਾਂਦੇ ਨੇ। ਤਾਂ ਆਪਾਂ ਇਹਦੇ ਵਿੱਚ ਦੇਖਦੇ ਹਾਂ ਬਿਨ ਫਸਾ ਦਾ ਫੁੱਲ। ਬਿਨ ਫਸਾ ਮੀਨਜ਼ ਇੱਕ ਪਹਾੜੀ ਫੁੱਲ ਹੈ, ਜਿਹਦੇ ਉੱਪਰ ਉਹਨਾਂ ਨੇ, ਜਿਹਨੂੰ ਪ੍ਰਤੀਕ ਬਣਾ ਕੇ ਉਹਨਾਂ ਨੇ ਕਵਿਤਾ ਲਿਖੀ ਹੈ। ਮੇਰੀ ਛਿਪੀ ਰਹੇ ਗੁਲਜ਼ਾਰ, ਮੈਂ ਨੀਵਾਂ ਉੱਗਿਆ। ਉਹ ਫੁੱਲ ਕਹਿ ਰਿਹਾ ਹੈ, ਮੇਰੀ ਜਿਹੜੀ ਗੁਲਜ਼ਾਰ ਹੈ ਲੁਕੀ ਰਹੇ, ਜੋ ਮੈਂ ਖਿੜਿਆ ਹਾਂ, ਜਿਹੜੀ ਮੇਰੀ ਖੁਸ਼ਬੂ ਹੈ ਉਹ ਲੁਕੀ ਰਹੇ। ਮੈਂ ਨੀਵਾਂ ਉੱਗਿਆ, ਮੈਂ ਨੀਵੀਂ ਜਗ੍ਹਾ 'ਤੇ ਉੱਗਿਆ ਹੋਇਆ ਹਾਂ। ਕੋਈ ਲੱਗੇ ਨਾ ਨਜ਼ਰ ਟਪਾਰ, ਮੈਨੂੰ ਕੋਈ ਵੀ ਨਜ਼ਰ ਨਾ ਲੱਗੇ। ਮੈਂ ਪਰਬਤ ਲੁਕਿਆ, ਕਿ ਮੈਂ ਪਰਬਤ ਦੇ ਓਹਲੇ ਲੁਕ ਕੇ ਲੱਗਿਆ ਹੋਇਆ ਹਾਂ, ਮੈਨੂੰ ਕੋਈ ਵੀ ਜਿਹੜੀ ਨਜ਼ਰ ਹੈ, ਬੁਰੀ ਨਜ਼ਰ ਹੈ, ਮੈਨੂੰ ਨਾ ਲੱਗੇ। ਮੈਂ ਲਿਆ ਆਕਾਸ਼ੋਂ ਰੰਗ, ਮੈਂ ਆਕਾਸ਼ ਤੋਂ ਰੰਗ ਲਿਆ ਹੈ। ਜੂ ਸੋਖ ਨਾ ਵੰਨ ਦਾ, ਜਿਹੜਾ ਕਿ ਜ਼ਿਆਦਾ ਗੂੜ੍ਹਾ ਨਹੀਂ ਹੈ। ਹਾਂ ਧੁਰੋਂ ਗਰੀਬੀ ਮੰਗ, ਮੈਂ ਉਸ ਪਰਮਾਤਮਾ ਤੋਂ ਗਰੀਬੀ ਮੰਗੀ ਹੈ, ਨਿਮਰਤਾ ਮੰਗੀ ਹੈ। ਮੈਂ ਆਇਆ ਜਗਤ ਤੇ, ਮੈਂ ਨਿਮਾਣਾ ਹੋ ਕੇ ਇਸ ਸੰਸਾਰ ਦੇ ਉੱਪਰ ਆਇਆ ਹਾਂ। ਮੈਂ ਪੀਆ ਅਰਸ਼ ਦੀ ਤਰੇਲ, ਮੈਂ ਪੀਆਂ, ਮੈਂ ਜਿਹੜੀ ਅੰਬਰਾਂ ਦੀ ਤਰੇਲ ਪੀਂਦਾ ਹਾਂ। ਪਲਾਂ ਮੈਂ ਕਿਰਨ ਖਾਂ, ਸੂਰਜ ਦੀਆਂ ਕਿਰਨਾਂ ਦੇ ਨਾਲ ਮੈਂ ਜਿਹੜਾ ਮੇਰਾ ਪਾਲਣ ਪੋਸ਼ਣ ਹੋ ਰਿਹਾ ਹੈ, ਕਿ ਮੈਨੂੰ ਕੋਈ ਵੱਖਰੀ ਤੌਰ 'ਤੇ ਕੋਈ ਮੇਰੀ ਦੇਖਭਾਲ ਨਹੀਂ ਕਰ ਰਿਹਾ ਕੋਈ ਇਨਸਾਨ, ਕਿ ਇਹ ਜੋ ਅਰਸ਼ ਹੈ ਜਾਂ ਆਕਾਸ਼ ਦੇ ਰਾਹੀਂ ਤਰੇਲ ਪੈਂਦੀ ਹੈ ਮੇਰੇ ਉੱਪਰ ਅਤੇ ਸੂਰਜ ਦੀਆਂ ਕਿਰਨਾਂ ਜਿਹੜੀਆਂ ਨੇ ਮੈਂ ਖਾਂਦਾ ਹਾਂ। ਮੇਰੀ ਨਾਲ ਚਾਂਦਨੀ ਖੇਲ, ਰਾਤ ਰਲ ਖੇਲੀਏ, ਵੀ ਮੈਂ ਚਾਂਦਨੀ ਦੇ ਨਾਲ ਰਲ ਕੇ ਰਾਤਾਂ ਨੂੰ ਖੇਡਦਾ ਹਾਂ, ਮਸਤੀ ਕਰਦਾ ਹਾਂ। ਮੈਂ ਮਸਤ ਆਪਣੇ ਹਾਲ, ਮਗਨ ਗੰਧ ਆਪਣੀ, ਮੈਂ ਆਪਣੇ ਆਪ ਦੇ ਵਿੱਚ ਹੀ ਮਸਤ ਰਹਿੰਦਾ ਹਾਂ। ਮੇਰੀ ਖੁਸ਼ਬੂ ਜਿਹੜੀ ਹੈ ਉਹ ਬੜੀ ਹੀ ਮਨਮੋਹਣੀ ਹੈ। ਹਾਂ ਦਿਨ ਨੂੰ ਭੌਰੇ ਨਾਲ ਪੀ ਮਿਲਣੋਂ ਸੰਗਦਾ, ਕਿ ਮੈਂ ਰਾਤ ਨੂੰ ਹੀ ਅਠਖੇਲੀਆਂ ਕਰਦਾ ਹਾਂ, ਚਾਂਦਨੀ ਨਾਲ ਖੇਡਦਾ ਹਾਂ, ਰਾਤ ਨਾਲ ਖੇਡਦਾ ਹਾਂ, ਮਸਤ ਰਹਿੰਦਾ ਹਾਂ, ਪਰ ਦਿਨ ਸਮੇਂ ਮੈਂ ਭੌਰਾ ਭੌਰਾ ਹੁੰਦਾ ਇੱਕ ਕੀਟ ਪਤੰਗਾ, ਵੀ ਉਹਦੇ ਤੋਂ ਵੀ ਮਿਲਣ ਤੋਂ ਮੈਂ ਸੰਗਦਾ ਹਾਂ, ਡਰਦਾ ਹਾਂ। ਆ ਸ਼ੋਖੀ ਕਰਕੇ ਪੌਣ, ਜਿਹੜੀ ਪੌਣ ਹੈ ਜਦੋਂ ਗਲ ਲੱਗਦੀ, ਪੌਣ ਜਿਹੜੀ ਹੈ, ਹਵਾ ਜਿਹੜੀ ਹੈ ਮਸਤ ਹੋ ਕੇ ਜਿਹੜੀ ਗਲ ਦੇ ਨਾਲ ਲੱਗਦੀ ਹੈ। ਮੈਂ ਨਾਹੀਂ ਹਿਲਾਵਦਾ ਹਿਲਾਵਾਂ ਧੌਣ, ਆਵਾਜ਼ ਨਾ ਕੱਢਦਾ। ਕਿ ਹਵਾ ਦੇ ਛੇੜਨ ਦੇ ਨਾਲ ਵੀ ਮੈਂ ਆਪਣੀ ਧੌਣ ਨਹੀਂ ਹਿਲਾਉਂਦਾ, ਕਿ ਮੈਂ ਜਿੱਥੇ ਖੜ੍ਹਾ ਹਾਂ ਉੱਥੇ ਹੀ ਸਥਿਰ ਰਹਿੰਦਾ ਹਾਂ ਤੇ ਆਵਾਜ਼ ਵੀ ਨਹੀਂ ਕੋਈ ਕੱਢਦਾ। ਹੋ, ਇੱਥੋਂ ਸੰਬੋਧਨ ਕਰ ਰਿਹਾ। ਫਿਰ ਵੀ ਟੁੱਟਾ ਜਾਏ ਵਿਛੋੜਨ ਵਾਲਿਓ, ਫਿਰ ਵੀ ਤੁਸੀਂ ਵਿਛੋੜਨ ਵਾਲਿਓ ਮੈਨੂੰ ਉਸ ਪਰਮਾਤਮਾ ਦੀ ਲਿਵ ਲੱਗੀ ਨਾਲੋਂ ਤੁਸੀਂ ਕੀ ਹੈ ਤੋੜ ਦਿੰਦੇ ਹੋ, ਵਿਛੋੜ ਦਿੰਦੇ ਹੋ। ਮੇਰੀ ਭਿੰਨੀ ਇਹ ਖੁਸ਼ਬੂ ਕਿਵੇਂ ਨਾ ਛਿਪਦੀ, ਕਿ ਮੇਰੀ ਜਿਹੜੀ ਇਹ ਮਦਮਸਤ ਖੁਸ਼ਬੂ ਹੈ, ਭਿੰਨੀ ਭਿੰਨੀ ਮਿੱਠੀ ਮਿੱਠੀ, ਉਹ ਕਿਸੇ ਤੋਂ ਛੁਪਦੀ ਨਹੀਂ। ਮੇਰੀ ਛਿਪੇ ਰਹਿਣ ਦੀ ਚਾਅ ਤੇ ਫਿਰ ਛਿਪ ਟੁਰ ਜਾਣ ਦੀ, ਕਿ ਮੇਰੀ ਲੁਕਣ ਦੀ ਇੱਛਾ, ਇਸ ਸੰਸਾਰ ਤੋਂ ਪਰੇ ਰਹਿਣ ਦੀ ਇੱਛਾ ਜਿਹੜੀ ਹੈ ਉਹ ਪੂਰੀ ਨਹੀਂ ਹੁੰਦੀ। ਠੀਕ ਹੈ। ਹਾਂ ਪੂਰੀ ਹੁੰਦੀ ਨਾ ਮੈਂ ਤਰਲੇ ਲੈ ਰਿਹਾ, ਕਿ ਮੈਂ ਤਰਲੇ ਲੈਂਦਾ ਹਾਂ ਕਿ ਮੇਰੀ ਉਹ ਸੰਸਾਰ ਤੋਂ ਦੂਰ ਰਹਿਣ ਦੀ ਇੱਛਾ, ਕਿ ਇੱਕ ਕੁਦਰਤ ਦੇ ਨਾਲ ਕੁਦਰਤ ਨੂੰ ਮਾਣਨ ਦੀ ਇੱਛਾ ਜਿਹੜੀ ਆ ਉਹ ਪੂਰੀ ਨਹੀਂ ਹੁੰਦੀ। ਫਿਰ ਵੀ ਕੁਝ ਲੋਕ ਮੈਨੂੰ ਦੇਖ ਲੈਂਦੇ ਨੇ ਤੇ ਮੈਨੂੰ ਜਿਹੜਾ ਤੋੜ ਲੈਂਦੇ ਨੇ ਜਾਂ ਮੇਰਾ ਵਿਛੋੜਾ ਪਾ ਦਿੰਦੇ ਨੇ। ਇਹ ਇੱਕ ਭਗਤ ਦੀ ਵੀ ਹੋ ਸਕਦੀ ਹੈ, ਇੱਕ ਸਾਧੂ ਹੈ ਜਿਹੜਾ ਸਾਧੂ ਦਾ ਸੁਭਾਅ ਹੈ ਉਹ ਛੁਪਿਆ ਰਹਿੰਦਾ, ਜਾਂ ਕੋਈ ਜਿਹੜਾ ਗੁਣਵਾਨ ਵਿਅਕਤੀ ਜਿਹੜਾ ਆਪਣੇ ਆਪ ਨੂੰ ਲੁਕਣ ਦੀ ਕੋਸ਼ਿਸ਼ ਕਰਦਾ, ਸਿਰਫ ਕੁਦਰਤ ਦੇ ਨਾਲ ਰਹਿਣਾ ਚਾਹੁੰਦਾ, ਪਰ ਉਸਦੇ ਗੁਣ ਨੇ ਜਿਹੜੇ ਉਸਨੂੰ ਜਿਹੜੇ ਆ ਜਾਂ ਸੰਸਾਰ ਹੈ ਉਸਨੂੰ ਛੁਪਿਆ ਨਹੀਂ ਰਹਿਣ ਦਿੰਦਾ। ਇਹ ਸੀ ਸਾਡੀ ਬਿਨਫਸਾ ਦਾ ਫੁੱਲ, ਜਿਹੜਾ ਇੱਕ ਜੰਗਲੀ ਫੁੱਲ ਹੁੰਦਾ, ਉਹਦੇ ਬਾਰੇ ਕਵਿਤਾ ਜੋ ਭਾਈ ਵੀਰ ਸਿੰਘ ਦੁਆਰਾ ਲਿਖੀ ਗਈ ਹੈ। ਅੱਗੇ ਆਪਾਂ ਕਰਦੇ ਹਾਂ ਟੁਕੜੀ ਜੱਗ ਤੋਂ ਨਿਆਰੀ। ਇਹ ਵੀ ਇਹਨਾਂ ਨੇ ਟੁਕੜੀ ਜੱਗ ਤੋਂ ਨਿਆਰੀ। ਭਾਈ ਵੀਰ ਸਿੰਘ ਦੀਆਂ ਜਿਹੜੀਆਂ ਕਵਿਤਾਵਾਂ ਸੀ ਕੁਦਰਤ ਦੇ ਨੇੜੇ ਸੀ ਸਾਰੀਆਂ ਹੀ, ਚਾਹੇ ਉਹ ਸਮੀ ਦੀ ਗੱਲ ਕਰਦੇ ਨੇ, ਚਾਹੇ ਬਿਨਫਸਾ ਦੇ ਫੁੱਲ ਦੀ ਗੱਲ ਕਰਦੇ ਨੇ, ਚਾਹੇ ਉਹ ਕਸ਼ਮੀਰ ਦੀ ਟੁਕੜੀ ਜੱਗ ਤੋਂ ਨਿਆਰੀ ਦੀ ਗੱਲ ਕਰਦੇ ਨੇ, ਹੈ ਨਾ। ਅਰਸ਼ਾਂ ਦੇ ਵਿੱਚ ਕੁਦਰਤ ਦੇਵੀ ਸਾਨੂੰ ਨਜ਼ਰੀਂ ਆਈ। ਅਰਸ਼ਾਂ ਦੇ ਵਿੱਚ ਮਤਲਬ ਕੁਦਰਤ ਦੀ ਦੇਵੀ ਜਿਹੜੀ ਹੈ ਸਾਨੂੰ ਨਜ਼ਰ ਆਈ। ਹੁਸਨ ਮੰਡਲ ਵਿੱਚ ਖੜ੍ਹੀ ਖੇਲਦੀ ਖੁਸ਼ੀਆਂ ਛੈਬਰ ਲਾਈ। ਦੌੜੀ ਨੇ ਇੱਕ ਮੁੱਠੀ ਭਰ ਲਿੱਤੀ, ਇਸ ਵਿੱਚ ਕੀ ਕੀ ਆਇਆ? ਕਿ ਆਕਾਸ਼ ਦੇ ਉੱਪਰ ਇੱਕ ਕੁਦਰਤ ਦੀ ਦੇਵੀ ਜਿਹੜੀ ਸਾਨੂੰ ਨਜ਼ਰ ਆਈ ਸੀ, ਉਹ ਖੜ੍ਹੀ ਸੀ, ਖੇਡਦੀ ਸੀ, ਖੁਸ਼ੀਆਂ ਵੰਡ ਰਹੀ ਸੀ।
ਦੌੜੀ ਦੌੜੀ ਨੇ ਕੀ ਕੀਤਾ? ਇੱਕ ਮੁੱਠੀ ਭਰ ਲਈ। ਉਹਦੇ ਵਿੱਚ ਕੀ ਕੁਛ ਆਇਆ? ਪਰਬਤ, ਟਿੱਬੇ, ਕਰੇਵੇਂ। ਪਰਬਤ ਆਏ, ਟਿੱਬੇ ਆਏ, ਕਰੇਵੇ ਆਏ, ਵਿੱਚ ਮੈਦਾਨ ਸੁਹਾਇਆ, ਤੇ ਉਹਦੇ ਵਿੱਚ ਮੈਦਾਨ ਵੀ ਆਏ। ਚਸ਼ਮੇ, ਨਾਲੇ, ਨਦੀਆਂ, ਝੀਲਾਂ। ਚਸ਼ਮੇ ਵੀ ਆਏ, ਨਾਲੇ ਵੀ ਆਏ, ਨਦੀਆਂ ਵੀ ਆਈਆਂ, ਝੀਲਾਂ ਵੀ ਆਈਆਂ। ਨਿੱਕੇ ਜਿਵੇਂ ਸਮੁੰਦਰ, ਛੋਟੇ ਛੋਟੇ ਸਮੁੰਦਰਾਂ ਦੇ ਰੂਪ ਵਿੱਚ ਉਹ ਆਏ। ਠੰਡੀਆਂ ਛਾਵਾਂ, ਮਿੱਠੀਆਂ ਹਵਾਵਾਂ, ਬਣ ਬਾਗਾਂ ਜਿਹੇ ਸੁੰਦਰ। ਬਰਫ਼ਾਂ, ਮੀਂਹ, ਧੁੱਪ ਤੇ ਬੱਦਲ, ਰੁੱਤਾਂ, ਮੇਵੇ ਪਿਆਰੇ, ਅਰਸ਼ੀਂ ਨਾਲ ਨਜ਼ਾਰੇ ਆਏ। ਕਿ ਇਹ ਜਿਹੜੇ ਅਰਸ਼ਾਂ ਦੇ ਨਜ਼ਾਰੇ ਸੀ, ਇਹ ਕਸ਼ਮੀਰ ਦੇ ਰੂਪ ਵਿੱਚ ਕੁਦਰਤ ਨੇ ਇੱਥੇ ਆਪਣੀ ਮੁੱਠੀ ਜਿਹੜੀ ਆ ਉਰੇ ਖਿਲਾਰਤੀ, ਕਸ਼ਮੀਰ ਵਰਗੀ ਵਾਦੀ ਜੋ ਹੈ ਧਰਤੀ ਦੇ ਉੱਪਰ ਬਣਾ ਦਿੱਤੀ। ਠੀਕ ਹੈ ਜੀ, ਇਸ ਤਰੀਕੇ ਨਾਲ ਇਹ ਉਸ ਮੁੱਠੀ ਵਿੱਚ ਸਾਰੇ ਸੋਹਣੇ ਅਤੇ ਅਸਮਾਨ ਖੜੋ ਕੇ, ਸੋਹਣੀ ਅਤੇ ਅਸਮਾਨ ਖੜੋ ਕੇ, ਧਰਤੀ ਵੱਲ ਤਕਾ ਕੇ ਇਹ ਮੁੱਠੀ ਖੋਲ੍ਹੀ ਤੇ ਸੱਟਿਆ ਸਭ ਕੁਝ ਹੇਠ ਤਕਾ ਕੇ। ਕਿ ਉਸਨੇ ਆਪਣੀ ਉਸ ਮੁੱਠੀ ਦੇ ਵਿੱਚੋਂ ਪਰਬਤ ਵੀ ਲੈ ਲਏ ਸੀ, ਕਰੇਵੇਂ ਵੀ ਲੈ ਲਏ ਸੀ, ਪਹਾੜ ਵੀ ਲੈ ਲਏ ਸੀ, ਨਦੀਆਂ, ਝੀਲਾਂ, ਝਰਨੇ ਸਭ ਕੁਝ ਲੈ ਲਿਆ ਸੀ। ਫਿਰ ਉਹਨੇ ਕੀ ਕੀਤਾ? ਅਸਮਾਨ 'ਤੇ ਖੜ੍ਹ ਕੇ ਧਰਤੀ ਵੱਲ ਤਕਾ ਕੇ ਇਹ ਮੁੱਠੀ ਖੋਲ੍ਹੀ ਅਤੇ ਸੱਟਿਆ। ਧਰਤੀ ਵੱਲ ਦੇਖ ਕੇ ਇਸ ਮੁੱਠੀ ਨੂੰ ਖੋਲ੍ਹਿਆ ਤੇ ਸੁੱਟਿਆ ਸਭ ਕੁਝ ਹੇਠ ਤਕਾ ਕੇ। ਜਿਸ ਥਾਵੇਂ ਧਰਤੀ 'ਤੇ ਆ ਕੇ ਇਹ ਮੁੱਠੀ ਡਿੱਗੀ ਸਾਰੀ, ਉਸ ਥਾਂ ਕਸ਼ਮੀਰ ਬਣ ਗਿਆ, ਟੁਕੜੀ ਜੱਗ ਤੋਂ ਨਿਆਰੀ। ਕਿ ਉਸ ਜਗ੍ਹਾ ਦੇ ਉੱਤੇ ਕਸ਼ਮੀਰ ਵਸ ਗਿਆ, ਜਿਹੜਾ ਕਿ ਸਭ ਤੋਂ ਨਿਆਰੀ ਆ ਪੂਰੀ ਧਰਤੀ ਦੀ ਉੱਤੇ ਖੂਬਸੂਰਤ ਜਗ੍ਹਾ ਜਿਹੜੀ ਹੈ, ਕਵੀ ਕਹਿ ਰਿਹਾ ਵੀ ਖੂਬਸੂਰਤ ਜਗ੍ਹਾ ਹੈ। ਧਰਤੀ ਪਰ ਛੂਹ ਅਸਮਾਨੀ, ਹੈ ਧਰਤੀ 'ਤੇ ਪਰ ਉਹਦੀ ਛੂਹ ਜਿਹੜੀ ਅਸਮਾਨ ਦੀ ਹੈ। ਸੁੰਦਰਤਾ ਵਿੱਚ ਲਿਸ਼ਕੇ, ਧਰਤੀ ਦੇ ਰਸ ਸਵਾਦ ਨਜ਼ਾਰੇ, ਰਮਜ਼ ਅਰਸ਼ ਦੇ ਚਸਕੇ। ਠੀਕ ਹੈ ਜੀ, ਕਿ ਸਭ ਜਿਹੜੀ ਹੈ ਇਹ ਧਰਤੀ ਦੇ ਉੱਪਰ ਡਿੱਗ ਗਿਆ, ਉਹਦੇ ਰਸ, ਠੀਕ ਹੈ, ਉਸ ਦੀਆਂ ਜਿਹੜੇ ਰਾਜ਼ ਸੀ, ਜਿਹੜੇ ਅਰਸ਼ਾਂ ਦੀ ਜਿਹੜੀ ਖੂਬਸੂਰਤੀ ਹੈ, ਅੰਬਰਾਂ ਦੀ ਖੂਬਸੂਰਤੀ ਹੈ, ਕਸ਼ਮੀਰ ਦੇ ਰੂਪ 'ਚ ਸਾਨੂੰ ਮਿਲ ਗਈ ਹੈ। ਅੱਗੇ ਆ ਗਏ ਜੀ ਬਿਰਖ। ਬਿਰਖ ਵੀ ਇਹਨਾਂ ਦੀ ਕਵਿਤਾ ਹੈ। ਧਰਤੀ ਦੇ ਇਹ ਤੰਗ ਦਿਲ ਲੋਕੋ, ਨਾਲ ਅਸਾਂ ਕਿਉਂ ਲੜਦੇ? ਚੌੜੇ ਦਉ ਅਸਾਂ ਨਹੀਂ ਵਧਣਾ, ਸਿੱਧੇ ਜਾਣਾ ਚੜ੍ਹਦੇ। ਘੇਰੇ ਤੇ ਵਿਛਾਓ ਅਸਾਡੇ, ਵਿੱਚ ਅਸਮਾਨਾਂ ਹੋਸਣ। ਗਿੱਠ ਥੋਂ ਧਰਤੀ ਤੇ ਮੱਲੀ, ਅਜੇ ਤੁਸੀਂ ਹੋ ਲੜਦੇ। ਇਸ ਕਵਿਤਾ ਦੇ ਵਿੱਚ ਭਾਈ ਵੀਰ ਸਿੰਘ ਨੇ ਜਿਹੜਾ ਬ੍ਰਿਛ ਦੇ ਰਾਹੀਂ ਕੀ ਆ, ਧਰਤੀ ਦੇ ਲੋਕਾਂ ਨੂੰ ਸੰਬੋਧਨ ਕੀਤਾ। ਧਰਤੀ ਦੇ ਇਹ ਤੰਗ ਦਿਲੇ ਲੋਕੋ, ਜਿਹੜੇ ਤੰਗ ਦਿਲ ਵਾਲੇ ਲੋਕ ਨੇ, ਤੁਸੀਂ ਕਿਉਂ ਲੜਦੇ ਹੋ ਕਿ ਅਸੀਂ ਦਰਖਤ ਹਾਂ, ਅਸੀਂ ਤੁਹਾਡੀ ਕੋਈ ਬਹੁਤੀ ਜਗ੍ਹਾ ਨਹੀਂ ਲੈ ਰਹੇ, ਅਸੀਂ ਸਿੱਧੇ ਹੀ ਉੱਗਦੇ ਹਾਂ ਅਤੇ ਉੱਪਰ ਨੂੰ ਵੱਧਦੇ ਹਾਂ। ਸਾਡਾ ਕੋਈ ਘੇਰਾ ਵੀ ਬਹੁਤਾ ਵਿਸ਼ਾਲ ਨਹੀਂ ਹੈਗਾ, ਅਸੀਂ ਧਰਤੀ 'ਤੇ ਨਹੀਂ ਵਿਛਦੇ, ਸਗੋਂ ਅਸੀਂ ਅਸਮਾਨ ਦੇ ਵਿੱਚ ਆਪਣੀਆਂ ਥਾਵਾਂ ਲੈਂਦੇ ਹਾਂ। ਫਿਰ ਤੁਸੀਂ ਸਾਡੇ ਲਈ ਕਿਉਂ ਲੜਦੇ ਹੋ? ਠੀਕ ਹੈ ਜੀ, ਇਹ ਹੋ ਗਈਆਂ ਆਪਣੀਆਂ ਕਵਿਤਾਵਾਂ ਅਤੇ ਕੱਲ੍ਹ ਨੂੰ ਆਪਾਂ ਇਹਨਾਂ ਦੇ ਸ਼ਬਦ ਅਰਥ ਅਤੇ ਪ੍ਰਸ਼ਨ ਉੱਤਰ ਕਰਾਂਗੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।